ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁੱਟਰ ਕਲਾਂ, ਬੁੱਟਰ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਇਹਦੇ ਨਾਲ ਦਾ ਪਿੰਡ ਬੱਧਨੀ ਕਲਾਂ। ਸੋ ਇਹ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪੈਂਦਾ ਬੁੱਟਰ ਹੈ, ਜਿੱਥੇ ਵੀਡੀਓ ਬਣਾ ਰਹੇ ਆ। ਦੋਸਤੋ, ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਹੈ ਤੇ ਜਿਹੜੇ ਵੀਰ ਵਪਾਰ ਕਰਦੇ ਆ, ਖਾਸ ਕਰਕੇ ਪੁਰਾਣੇ ਵਪਾਰੀ ਵੀਰ ਹੈ, ਤਾਂ ਉਹ ਜ਼ਰੂਰ ਇਹਨਾਂ ਨੂੰ ਜਾਣਦੇ ਆ, ਕਿਉਂਕਿ ਇੱਥੇ ਇਹਨਾਂ ਕੋਲ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਰੂਟੀਨ 'ਚ ਰਹਿੰਦੀਆਂ। ਅੱਜ ਫੇਰ ਕੋਈ ਪੰਦਰਾਂ ਸਤਾਰਾਂ ਨਗ, ਪੰਦਰਾਂ ਸੋਲਾਂ ਨਗ ਇੱਥੇ ਮੌਜੂਦ ਹੈ। ਇੱਕ ਵੈੜ ਬਾਈ ਜੀ ਹੋਰੀ ਦੱਸਦੇ ਸੀ ਵੀ ਇੱਥੇ ਇਹਨਾਂ ਕੋਲ ਪਹੁੰਚਣ ਵਾਲੀ ਹੈ, ਹੋ ਸਕਦਾ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਆ ਜੇ, ਤੇ ਨਹੀਂ ਜਦੋਂ ਵੀਡੀਓ ਬਣ ਜੂਗੀ ਉਦੋਂ ਨੂੰ ਉਹਨੇ ਪਹੁੰਚ ਜਾਣਾ, ਤੁਸੀਂ ਕੰਟੈਕਟ ਉਹਦੇ ਲਈ ਵੀ ਕਰ ਸਕੋਗੇ। ਸੋ ਜਿਹੜੀਆਂ ਗਾਵਾਂ ਤੁਹਾਨੂੰ ਅੱਜ ਦਿਖਾਉਣੀਆਂ, ਇਹਨਾਂ ਦੇ ਵਿੱਚੋਂ ਮੈਨੂੰ ਇਹ ਪਤਾ ਲੱਗਾ ਵੀ ਬਹੁਤੀਆਂ ਗਾਵਾਂ ਨਾਲ ਬੱਚੇ ਵੱਛੀਆਂ ਹੈ। ਸੋ ਜਿਹੜੀਆਂ ਸੂਈਆਂ ਸਵਾਈਆਂ ਗਾਵਾਂ, ਉਹਨਾਂ ਨਾਲ ਫੀਮੇਲ ਕਾਫ ਹੈ। ਡਿਟੇਲ ਪੁੱਛਣੀ ਸ਼ੁਰੂ ਕਰਾਂਗੇ, ਇੱਕ ਇੱਕ ਨਗ ਤੋਰ ਕੇ ਦਿਖਾਉਂਦੇ ਜਾਵਾਂਗੇ। ਜਿਹੜਾ ਨਗ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਆ ਕੇ ਜ਼ਰੂਰ ਦੇਖੋ, ਤਸੱਲੀ ਕਰੋ। ਪਸ਼ੂ ਜੱਚਦਾ ਖਰੀਦਣਾ ਹੈ ਤਾਂ ਤਸੱਲੀ ਕਰਨਾ ਵੀ ਤੁਹਾਡਾ ਹੱਕ ਹੈ। ਆਓ ਮਿਲਦੇ ਹਾਂ ਅੰਕਲ ਜੀ ਹੋਰਾਂ ਨੂੰ, ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਇਸ ਵੀਡੀਓ ਦੀ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਇੱਕ ਵਾਰ ਦੱਸਿਓ ਜੀ।
ਰਜਿੰਦਰ ਕੁਮਾਰ ਜੀ।
ਅੰਕਲ ਜੀ ਅੱਜ ਮੇਰੇ ਖਿਆਲ ਚ ਹੈ ਸੋਲਾਂ ਸਤਾਰਾਂ ਨਗ ਘਰੇ।
ਹੈਗੇ ਹੈਗੇ ਸੋਲਾਂ ਸਤਾਰਾਂ।
ਇੱਕ ਵੈੜ ਹੋਰ ਤੁਸੀਂ ਦੱਸਦੇ ਸੀ ਆ ਰਹੀ ਹੈ।
ਇੱਕ ਵੈੜ ਬਹੁਤ ਚੰਗੀ ਲਈ ਹੈ ਜੀ, ਸੂਣ ਚ ਪੰਜ ਸੱਤ ਦਿਨ ਲੈਂਦੀ ਹੈ, ਬਹੁਤ ਚੰਗੀ ਵੈੜ ਆ ਵਾਈਟ ਕਲਰ ਦੀ।
ਹੂੰ ਠੀਕ ਹੈ, ਚਲੋ ਉਹ ਪਹੁੰਚ ਜੂਗੀ, ਨਹੀਂ ਤਾਂ ਤੁਹਾਡੇ ਤੋਂ ਕੋਈ ਭਰਾ ਜੇ ਚਾਹੂਗਾ ਤਾਂ ਫੋਟੋ ਮੰਗਾ ਲੂਗਾ। ਇਧਰੋਂ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੇ।
ਪਹਿਲੇ ਬੱਚੀ ਦੋ ਦੰਦ ਬੱਚੀ ਹੈ ਜੀ।
ਦੋ ਦੰਦ ਪਹਿਲਾ ਸੂਆ। ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਆ ਪਰਸੋਂ ਸੂਈ ਆ।
ਵੱਛੀ ਦਿੱਤੀ ਇਹਨੇ ਮੇਰੇ?
ਬੱਚੀ ਜੀ ਬੱਚੀ।
ਖੋਲੀ ਬਾਈ ਇਹਨੂੰ। ਦੋਸਤੋ ਇਹਦੀ ਵੱਛੀ ਬੜੀ ਕਮਾਲ ਦੀ ਹੈ, ਹਾਲਾਂਕਿ ਆਪ ਵੀ ਵੈੜੇ ਦੋ ਦੰਦ ਪਹਿਲਾ ਸੂਆ ਹੈ, ਪਰ ਵੱਛੀ ਜ਼ਰੂਰ ਦੇਖ ਲਓ ਬਾਈ, ਮਾੜਾ ਵੱਛੀ ਕਮਾਈ ਆ ਤੁਸੀਂ ਦੇਖੋ ਇਹਦੀ ਵੱਛੀ ਦੋਸਤੋ, ਕਿਉਂਕਿ ਇਹ ਬੱਚਿਆਂ ਦੀ ਵੈਲਿਊ ਹੁੰਦੀ ਹੈ। ਤੋਰ ਦਿਓ ਬਾਈ। ਜਦੋਂ ਨੂੰ ਇਸ ਗਾਂ ਨੇ, ਇਸ ਵੈੜ ਨੇ ਤੀਜੇ ਸੂਏ ਸੂਣਾ ਹੈ ਤੇ ਨਾਲ ਵੱਛੀ ਨੇ ਸੂ ਪੈਣਾ ਜੇ ਚੰਗੀ ਸੰਭਾਲੋਗੇ ਤਾਂ। ਸੋ ਇਹ ਵੈੜ ਦੋ ਦੰਦ ਪਹਿਲਾ ਸੂਆ, ਪਰਸੋਂ ਸੂਈ ਹੈ, ਹਜੇ ਤਾਜੀ ਸੂਈ ਵੀ, ਭਲੂਣ ਹਜੇ ਹਵਾਨੇ ਦੇ ਉੱਤੇ ਹੈਗੀ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਕੱਦ ਕਾਠ ਤੁਹਾਡੇ ਸਾਹਮਣੇ ਹੈ। ਕਮਾਲ ਆ ਬਾਈ, ਚੰਗੇ ਬੱਚੇ ਨੂੰ ਜਨਮ ਦਿੱਤਾ। ਦੋਸਤੋ ਵੱਛੀ ਵਾਲੀ ਗਾਂ ਦੇ ਉੱਤੇ ਕੋਈ ਦੋ ਚਾਰ ਰੁਪਏ ਜੇ ਵੱਧ ਵੀ ਲੱਗਦੇ ਆ ਖਰਚ ਲਿਆ ਕਰੋ, ਕਿਉਂਕਿ ਵੈਸੇ ਵੱਛੀ ਦੀ ਵੈਲਿਊ ਬਹੁਤ ਹੈ। ਕੱਲੀ ਵੱਛੀ ਖਰੀਦੋ ਤਾਂ ਵੀ ਕੀਮਤ ਕਾਫੀ ਲੱਗਦੀ ਹੈ। ਸੋ ਇਹ ਪਹਿਲੇ ਨੰਬਰ ਤੇ ਦੋ ਦੰਦ ਪਹਿਲਣ ਵੈੜ ਵੱਛੀ ਵਾਲੀ ਹੈ, ਵੱਛੀ ਸੋਹਣੀ ਹੈ ਇਹਦੇ ਨਾਲ। ਦੋ ਨੰਬਰ ਤੇ ਜਿਹੜੀ ਅੰਕਲ ਜੀ ਗਾਂ ਖੜੀ ਹੈ, ਇਹ ਸੂਆ ਕਿੰਨਾ?
ਉਹਦੇ ਮਗਰ ਵੀ ਵੱਛੀ ਹੋਈ ਹੈ ਜੀ। ਉਹ ਪਹਿਲੇ ਦੋ ਦੰਦ ਹੀ ਹੋ ਜੀ।
ਠੀਕ ਹੈ, ਦੋ ਦੰਦ ਪਹਿਲਾ ਸੂਆ, ਵੱਛੀ ਇਹਦੇ ਨਾਲ ਹੈ। ਤੋਰ ਦੇ ਬਾਈ, ਇਹ ਵੀ ਵੱਛੀ ਸੋਹਣੀ ਹੈ। ਸੋ ਦੋਂਦੀ ਵੈੜ ਪਹਿਲਾ ਸੂਆ, ਢਾਂਚਾ ਤੁਸੀਂ ਹੁਣ ਦੇਖ ਲਿਓ ਤੁਰਦੀ ਤੋਂ। ਫਿਕਸ ਜਾਂ ਹਵਾਨਾ ਦੱਸੋ ਕੇਰਾਂ ਠੰਡ ਦਾ ਟਾਈਮ ਆ, ਬਾਕੀ ਕੋਈ ਵੀ ਪਸ਼ੂ ਹੈ ਸੂਣ ਤੋਂ ਕੋਈ ਦਸ ਪੰਦਰਾਂ ਦਿਨ ਬਾਅਦ ਚ ਨਿਖਰਦਾ ਪੂਰਾ, ਪਰ ਇਹ ਫਿਕਸ ਹਵਾਨਾ ਹੈ, ਚੰਗਾ ਭਰੂਗੀ। ਕਮਾਲ ਆ ਬਈ, ਬਰੀਡ ਵਾਈਜ਼ ਸੋਹਣੀ ਹੈ, ਹਾਈਟ ਤੇ ਲੈਂਥ ਚੰਗੀ ਹੈ।
ਸੋ ਰੇਟ ਇਹਨਾਂ ਪਸ਼ੂਆਂ ਦੇ ਫੋਨ ਦੇ ਉੱਤੇ ਰੱਖੇ ਜਾਂਦੇ ਆ ਕਿਉਂਕਿ ਪੁਰਾਣਾ ਵਪਾਰ ਹੈ ਤੇ ਇਹਨਾਂ ਕੋਲ ਬਹੁਤ ਸਾਰੇ ਵਪਾਰੀ ਵੀਰ ਵੀ ਆਉਂਦੇ ਆ, ਹਰੇਕ ਕਿੱਤੇ ਦੇ ਕੁਛ ਪੜਦੇ ਹੁੰਦੇ ਆ, ਸੋ ਉਹਦੇ ਕਰਕੇ ਰੇਟ ਤੁਹਾਨੂੰ ਅਸੀਂ ਵੀਡੀਓ 'ਚ ਨਹੀਂ ਦੱਸਦੇ। ਅੰਕਲ ਜੀ, ਤਿੰਨ ਨੰਬਰ ਤੇ ਜਿਹੜੀ ਹੁਣ ਗਾਂ ਤੋਰਾਂਗੇ,
ਇਹ ਇਹ ਦੂਜੇ ਸੂਏ ਸੂਈ ਆ ਜੀ, ਇਹਦੇ ਮਗਰ ਵੱਛੀ ਹੋਈ ਇਹਦੇ ਮਗਰ ਆ।
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਉਸ ਨੂੰ?
ਇਹ ਤਿੰਨ ਦਿਨ ਹੋ ਗਏ ਜੀ ਅੱਜ ਸੂਈ ਨੂੰ।
ਵੱਛੀ ਦੱਸੋ ਇਹਦੇ ਨਾਲ ਤੋਰ ਦੇ ਬਈ, ਇਹਦੇ ਨਾਲ ਵੀ ਬਹੁਤ ਸੋਹਣੀ ਵੱਛੀ ਹੈ।
ਹਾਂਜੀ, ਇਹਦੇ
ਹਾਲਾਂਕਿ ਜਿਹੜੀ ਗਾਂ ਚੰਗੀ ਹੈ ਤਾਂ ਉਹਦਾ ਬੱਚਾ ਨੇਚਰਲੀ ਹੈ, ਚੰਗਾ ਹੀ ਆਊ।
ਇਹਦੇ ਥੱਲੇ ਬੌਲਾ ਤੀਹ ਕਿਲੋ ਹੈਗਾ, ਤੀਹ ਕਿਲੋ ਬੌਲਾ ਹੋਊਗਾ ਇਹਦੇ ਥੱਲੇ।
ਅੱਛਾ ਠੀਕ ਹੈ, ਤੀਹ ਕਿਲੋ ਬੌਲਾ ਹੋਊਗਾ ਦੋਸਤੋ, ਦੂਜਾ ਸੂਆ ਸੂਈ ਹੈ।
ਹਾਂਜੀ, ਦੁੱਧ ਪੰਜਾਹ ਕਿਲੋ ਦੀ ਯਾਨੀ ਕਿ ਕਪੈਸਿਟੀ ਵਾਲੀ ਵੈੜ ਆ।
ਠੀਕ ਹੈ,
ਪਹਿਲੇ ਸੂਏ ਨੇ ਚਾਲੀ ਬਿਆਲੀ ਕਿਲੋ ਦੁੱਧ ਦਿੱਤਾ ਵਾ।
ਸੋ ਸ਼ੁਰੂਆਤ ਤੀਹ ਕਿਲੋ ਬੌਲੇ ਤੋਂ ਹੋਈ ਹੈ। ਹਵਾਨਾ ਇਹਦਾ ਵੀ ਫਿਕਸ ਹੈ। ਲਿਆ ਬਾਈ, ਲੱਤਾਂ ਖੋਲ ਕੇ ਤੁਰੂਗੀ, ਚੰਗਾ ਕੱਦ ਹੈ, ਸੋਹਣੀ ਵੇਲ ਹੈ, ਮਜ਼ਬੂਤ ਢਾਂਚਾ, ਉੱਤੋਂ ਬਿਲਕੁਲ ਸਿੱਧੀ ਨਜ਼ਰ ਆਉਂਦੀ ਹੋਣੀ ਹੈ ਤੁਹਾਨੂੰ ਕਿਉਂਕਿ ਨਰੋਈ ਹੈ ਵੈੜ, ਉਵੇਂ ਨਹੀਂ ਵੀ ਜ਼ਿਆਦਾ ਦੁੱਧ ਵਾਲੀ, ਕਈ ਵਾਰਾਂ ਪਸ਼ੂ ਕੰਗਰੋੜ ਜੀ ਚੱਕਣ ਲੱਗ ਜਾਂਦਾ, ਪਰ ਇਹ ਇਹ ਨਰੋਏ ਢਾਂਚੇ ਦੀ। ਵੱਛੀ ਸਾਹਮਣੇ ਤੁਸੀਂ ਇਹਦੀ ਦੇਖ ਸਕਦੇ ਹੋ ਬਾਈ ਕੋਲ ਹੈ ਇਸ ਟਾਈਮ, ਉਹ ਵੱਛੀ ਇਹਦੇ ਨਾਲ ਹੈ। ਇਹ ਤੋਂ ਬਾਅਦ ਚਾਰ ਨੰਬਰ ਦੇ ਉੱਤੇ,
ਚਾਰ ਨੰਬਰ ਹੁਣੇ ਗਾਂ ਆਈ ਹੈ ਜੀ, ਇਹ ਲਈ ਇਹਨੂੰ ਅੱਧਾ ਘੰਟਾ ਕੁ ਹੋਇਆ ਤੇ ਚੋ ਕੇ ਉੱਥੋਂ ਲਈ ਸਾਰੀ ਖਾਲੀ ਕਰਕੇ ਰਹਿਣ ਦੇ ਇਹਨੂੰ ਖੋਲ੍ਹਣ ਇਹ ਤੋੜ ਦੇ।
ਠੀਕ ਹੈ, ਸੂਆ ਕਿੰਨਵਾਂ ਜੀ? ਨਹੀਂ ਤੋੜ ਦਿਓ ਕੁਛ ਨਹੀਂ, ਸੂਆ ਠੀਕ ਹੈ।
ਇਹ ਸੂਆ ਦੂਜਾ ਜੀ, ਇਹ ਵੱਛੀ ਹੋਈ ਆ।
ਬੱਚਾ ਇਹਦੇ ਨਾਲ ਵੀ ਵੱਛੀ।
ਹਾਂਜੀ, ਹੁਣੇ
ਦੋਸਤੋ ਇਹ ਹਜੇ ਚੋ ਕੇ ਹੀ ਲਿਆਂਦੀ ਆ, ਤੁਹਾਨੂੰ ਮੈਂ ਦਿਖਾ ਦਿੰਦਾ, ਥਣਾਂ ਦੇ ਉੱਤੇ ਡੋਬਾ ਲੱਗਾ ਹੋਇਆ, ਦਵਾਈ ਆਪਾਂ ਲਾ ਦਿੰਦੇ ਚੋਣ ਤੋਂ ਬਾਅਦ ਚ। ਇਹ ਬਿਲਕੁਲ ਖਾਲੀ ਇਹ ਦੱਸਦੇ ਵੀ ਕੀਤੀ ਹੈ।
ਹੁਣੇ ਖਾਲੀ ਕਰਕੇ ਆਈ ਆ। ਹਾਂ,
ਠੀਕ ਹੈ, ਉਧਰ ਨੂੰ ਜਾਂਦੀ, ਬਹੁਤ ਵੱਡੇ ਕੱਦ ਕਾਠ ਦੀ ਵਹਿੜ ਹੈ। ਮੈਂ ਦਿਖਾ ਇਸ ਕਰਕੇ ਰਿਹਾ ਵੀ ਤੁਹਾਨੂੰ ਇਹਦਾ ਢਾਂਚਾ ਸਮਝ ਆ ਜਾਊਗਾ। ਸੂਈ ਇਹ ਤਾਜੀ ਹੈ ਬਿਲਕੁਲ।
ਭਲਾ ਭੁਲਾ ਜ਼ਿਆਦੇ ਕਰਕੇ ਖਾਲੀ ਕਰਤੀ ਸੀ।
ਠੀਕ ਹੈ, ਹਵਾਨਾ ਅੱਗੋਂ ਪਿੱਛੋਂ ਇਹਦਾ ਤੁਸੀਂ ਦੇਖ ਲਓ। ਮੋੜ ਲਾ ਬਾਈ ਇੱਥੋਂ। ਬੱਚਾ ਇਹਦੇ ਨਾਲ ਵੀ ਵੱਛੀ ਸਾਹਮਣੇ ਖੜੀ ਹੈ, ਤੁਸੀਂ ਦੇਖ ਸਕਦੇ ਹੋ।
ਵਾਈਟ ਕਲਰ ਦੀ ਵੱਛੀ ਹੈ ਜੀ।
ਵੱਡੀ ਵੱਛੀ ਜਿਹੜੀ ਕੱਦ ਕਾਠ 'ਚ ਵੱਡੀ ਦਿਸਦੀ ਹੈ ਸਾਰੀਆਂ ਤੋਂ, ਉਹ ਵੱਛੀ ਇਸ ਗਾਂ ਦੇ ਨਾਲ ਹੈ। ਹਵਾਨਾ ਅੱਗੋਂ ਪਿੱਛੋਂ ਤੁਸੀਂ ਦੇਖ ਲਓ, ਬਾਕੀ ਪਾਸ ਤੁਸੀਂ ਕਰ ਲੈਣੀ ਹੈ। ਇਹ ਤੋਂ ਬਾਅਦ ਚ ਇੱਕ ਹੋਰ ਸੂਈ ਸਵਾਈ ਗਾਂ ਦਿਖਾਉਣੇ ਆ। ਅੰਕਲ ਜੀ, ਦੋ ਅੱਗੇ ਪੰਜ ਨੰਬਰ ਦੇ ਉੱਤੇ ਜਿਹੜੀ ਗਾਂ ਖੜੀ ਹੈ,
ਇਹ ਵੀ ਦੱਸੀ ਤਾਂ ਦੂਜੇ ਆ ਜੀ, ਤੀਜੇ ਵੀ ਹੋ ਸਕਦੀ ਹੈ, ਸਾਨੂੰ ਦੂਜੇ ਸੂਏ ਦੱਸ ਕੇ ਦਿੱਤੀ ਆ।
ਹੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਬਾਈ ਵੀ ਤਿੰਨ ਕੁ ਦਿਨ ਦੀ ਸੂਈ ਆ ਜੀ, ਇਹਦੇ ਮਗਰ ਵੱਛੀ ਹੋਈ ਆ।
ਵੱਛੀ ਇਹਦੇ ਨਾਲ।
ਹਾਂਜੀ ਹਾਂਜੀ,
ਠੀਕ ਹੈ, ਸੋ ਦੋਸਤੋ ਸੂਆ ਤੀਜਾ ਤੁਸੀਂ ਮੰਨ ਸਕਦੇ ਹੋ।
ਸੂਏ ਸਾਨੂੰ ਦੂਜੇ ਹੀ ਦੱਸੀ ਉਹਨਾਂ ਨੇ।
ਠੀਕ ਹੈ, ਹਵਾਨਾ ਫਿਕਸ ਆ ਪਰ ਚੰਗਾ ਹਵਾਨਾ ਹੈ।
ਲੈ ਜਾ ਸਿੱਧੀ ਲੈ ਜਾ।
ਵੱਛੀ ਇਹਦੇ ਨਾਲ ਹੈ। ਅੱਜ ਵੱਛੀਆਂ ਵਾਲੀਆਂ ਗਾਵਾਂ ਕੁਦਰਤੀ ਹੁੰਦਾ ਜ਼ਿਆਦਾ ਤੁਹਾਨੂੰ ਦਿਖਾ ਰਹੇ ਹਾਂ। ਤਾਜੀ ਸੂਈ ਹੈ ਦੋਸਤੋ, ਬੱਚੇ ਦੀ ਖਿੱਚ ਪਸ਼ੂ ਨੂੰ ਰਹਿੰਦੀ ਹੈ। ਹਵਾਨਾ ਇਹਦਾ ਚੰਗਾ ਹੈ, ਢਾਂਚਾ ਤੁਸੀਂ ਦੇਖ ਹੀ ਸਕਦੇ ਹੋ, ਪੂਰਾ ਭਰਿਆ ਹੋਇਆ ਦੁੱਧ ਦੇ ਨਾਲ ਹਵਾਨਾ ਇਹਦਾ, ਚੰਗਾ ਦੁੱਧ ਪਾਊਗੀ ਕਰਮ ਵਾਲੀ। ਇਹ ਇਹਦੀ ਵੱਛੀ
ਦੁੱਧ ਇਹਦੇ ਥੱਲੇ ਵੀ ਚੌਵੀ ਤੇ ਚੌਵੀ ਕਿਲੋ ਹੈਗਾ ਹੁਣ।
ਤੇਈ ਚੌਵੀ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਇੱਕ ਗਾਂ ਹੋਰ ਇਸ ਸਾਈਡ ਤੇ ਖੜੀ ਦਿਖਾਉਣੇ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਤੀਜਾ ਵੀ ਹੋ ਸਕਦੀ ਹੈ। ਇਹਦੇ ਥੱਲੇ ਦੁੱਧ ਹੁਣ ਅਠਾਈ ਕਿਲੋ ਹੈਗਾ ਜੀ।
ਅਹ ਕਿੰਨਾ ਦਿਨ ਹੋ ਗਏ ਹੋਣਗੇ ਅੰਦਾਜ਼ਾ ਸੂਈ?
ਇਹਨੂੰ ਸੂਈ ਨੂੰ ਹੋ ਗਏ ਦਸ ਦਿਨ ਜੀ।
ਬੱਚਾ ਇਹਦੇ ਨਾਲ
ਇਹਦੇ ਮਗਰ ਵੱਛੀ ਹੈ ਜੀ, ਉਹ ਖੜੀ ਡੱਬੀ ਹਾਂ ਪਹਿਲੇ ਪਾਸੇ ਖੜਿਆ ਤੀ ਬੱਚੀ ਆ।
ਪਰਲੇ ਪਾਸੇ। ਓਕੇ ਦੋਸਤੋ, ਵੱਛੀ ਤੁਹਾਨੂੰ ਇਹਦੀ ਮੈਂ ਦਿਖਾ ਦੂੰਗਾ, ਇਹ ਵੀ ਚੰਗੇ ਦੁੱਧ ਤੇ ਚੱਲਦੀ ਆ। ਇਹ ਥਣ ਹਵਾਨੇ ਜਿਹੜੇ ਆ ਨਾ, ਇਹ ਦੁੱਧ ਵਾਲੇ ਹੁੰਦੇ ਆ, ਬਾਕੀ ਢਾਂਚਾ ਵੀ ਤੁਹਾਨੂੰ ਦੱਸਦਾ ਹੋਊਗਾ।
ਕਿਤੇ ਵੀ ਮੋਟਾ ਮਾਸ ਨਹੀਂਗਾ, ਕਿਉਂਕਿ ਦੁੱਧ ਵਾਲੀ ਵੈੜ ਆ, ਦੁੱਧ ਵਾਲੀ ਗਾਂ ਤਾਂ ਨੈਚੁਰਲੀ ਆ ਵੀ ਉੱਤੇ ਮੋਟੀ ਚਰਬੀ ਨਹੀਂ ਚੜ ਸਕਦੀ। ਸੋ ਦਸ ਦਿਨਾਂ ਦੀ ਸੂਈ ਅਠਾਈ ਕਿਲੋ ਦੁੱਧ ਤੇ ਚੱਲਦੀ ਹੈ। ਦੁੱਧ ਚੋਣ ਦਾ ਹੱਕ ਆ ਤੁਹਾਡਾ, ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਤੁਸੀਂ ਚੋ ਸਕਦੇ ਹੋ। ਤਿਆਰ ਦੁੱਧ ਤੁਹਾਨੂੰ ਦੱਸਿਆ ਇਸ ਗਾਂ ਦਾ। ਬਾਕੀ ਗਾਵਾਂ ਬੌਲੇ ਚ ਆ ਤਾਂ ਉਹਨਾਂ ਦੇ ਥਣ ਪਾਸ ਹੋ ਜਾਣਗੇ। ਇਸ ਸਾਈਡ ਤੇ ਇਹਦੀ ਮੈਂ ਵੱਛੀ ਇੱਕ ਵਾਰ ਦਿਖਾ ਦਿਆਂ, ਨਾਲ ਹੀ ਇੱਕ ਗਾਂ ਹੋਰ ਖੜੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੱਛੀ ਦੱਸੋ ਜਿਹੜੀ ਹੁਣ ਗਾਂ ਤੋਰੀ ਸੀ ਉਹਦੇ ਨਾਲ ਹੈ। ਇਹ ਤੋਂ ਅਗਲੀ ਗਾਂ ਖੋਲ ਲਾ ਬਈ।
ਜਾਂ ਖੋਲ ਲਿਆ, ਇਹਦੇ ਮਗਰ ਬੱਚਾ।
ਠੀਕ ਹੈ।
ਹਾਂਜੀ, ਦੂਜੇ ਸੂਏ ਵੈੜ ਆ ਜੀ।
ਇਹ ਕਿੰਨਵਾਂ ਸੂਆ ਹੋਊਗੀ? ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ।
ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਇਹਦੇ ਥੱਲੇ ਪੱਚੀ ਛੱਬੀ ਕਿਲੋ ਹੈਗਾ ਖੁੱਲਾ ਜੀ।
ਠੀਕ ਦੋਸਤੋ, ਪੱਚੀ ਛੱਬੀ ਕਿਲੋ ਦੁੱਧ ਹਾਜ਼ਰ ਹੈ।
ਤੋਲ ਕੇ ਲੈ ਜਾਵੇ, ਦੋ ਡੰਗ ਕੋਈ ਤੋਲ ਕੇ ਲੈ ਜਾਵੇ, ਇਹ ਨਹੀਂ ਗੱਲ ਨਹੀਂ ਕੋਈ ਇੱਥੇ।
ਠੀਕ ਠੀਕ ਹੈ, ਦੁੱਧ ਭਾਵੇਂ ਤੋਲ ਕੇ ਲੈ ਜਾਓ।
ਹਾਂ,
ਥਣ ਹੱਥੀਂ ਚੁਆਈ ਵਾਲਾ, ਹਵਾਨਾ ਅੱਗੇ ਨੂੰ ਵੀ ਚੰਗਾ ਹੈ। ਬਾਕੀ ਥਣ ਦਾ ਸਾਈਜ਼ ਤੁਹਾਡੇ ਸਾਹਮਣੇ ਹੈ। ਬਲੈਕ ਰੰਗ ਦੇ ਥਣ ਆ ਦੋਸਤੋ, ਪਰ ਜਿਹੜਾ ਵੀਰ ਚੋਣ ਲੱਗੂਗਾ ਤਾਂ ਉਹਨੂੰ ਚੁਆਈ ਪਸੰਦ ਆਊਗੀ, ਕਿਉਂਕਿ ਥਣ ਦਾ ਸਾਈਜ਼ ਬਹੁਤ ਸੋਹਣਾ ਗਾਂ ਦਾ, ਨਾ ਤਾਂ ਥਣ ਛੋਟਾ ਤੇ ਨਾ ਲੰਬਾ। ਮੋੜ ਲਾ ਬਈ ਉਧਰ ਨੂੰ। ਕੱਲਾ ਕੱਲਾ ਥਣ ਨਿਖੜਵਾ ਲੱਗਾ। ਬਾਕੀ ਰੰਗ ਰੱਬ ਦੀ ਦਾ ਜਿਹੜੀ ਉਹ ਦਾਤ ਹੈ, ਦੇਣ ਹੈ। ਉਹ ਇਹ ਮੀਡੀਅਮ ਹਾਈਟ ਦੀ ਹੈ। ਇੱਕ ਗਾਂ ਇਸੇ ਸਾਈਡ ਤੇ ਗੱਭਣ ਖੜੀ ਹੈ, ਥੋੜੀ ਜਾਣਕਾਰੀ ਲੈ ਲੈਂਦੇ ਆ। ਇਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂੰਦੀ ਹੈ ਵੈੜ ਜੀ।
ਕਿੰਨੇ ਕੁ ਦਿਨ ਲਊ ਹਜੇ?
ਇਹ ਦਸ ਕੁ ਦਿਨ ਪਏ ਆ ਇਹਦੇ ਵੈੜ ਦੇ।
ਇਹ ਤਾਂ ਖੜੀ ਰਹਿਣ ਦੀ ਹਜੇ, ਬਹੁਤੀ ਤਿਆਰੀ ਦੱਸੋ ਹੈ ਨਹੀਂ।
ਹਾਂਜੀ ਹਾਂਜੀ, ਖੜੀ ਰਹਿਣ ਤੋਂ ਥੋੜੀ ਕੱਚੀ ਆ ਹਜੇ। ਹਾਂਜੀ,
ਠੀਕ ਹੈ, ਇਹ ਤੋਂ ਅੱਗੇ ਇੱਕ ਹੋਰ ਵੈੜ ਖੜੀ ਹੈ, ਇੱਥੇ ਖੜੀ ਦਿਖਾ ਦਈਏ।
ਉਹ ਉਹ ਕੱਲ ਹੀ ਸੂਈ ਹੈ ਜੀ ਹਜੇ, ਉਹ ਭਲਾ ਭੁਲਾ ਕਰਕੇ ਨਾ ਉਹਦਾ ਹਜੇ ਦੁੱਧ ਦੁੱਧ ਤੇ ਆਉਣਾ ਭਲਾ ਜ਼ਿਆਦੇ ਸੀ ਉਹਦੇ। ਹਾਂਜੀ, ਉਧਰ ਅੰਦਰ ਗੱਬਣਾ ਹੈਗੀਆਂ ਵੈੜਾਂ
ਠੀਕ ਹੈ, ਓਕੇ। ਤਾਂ ਉਸ ਅੰਦਰ ਦੋਸਤੋ ਗਾਵਾਂ ਗੱਭਣ ਹੈਗੀਆਂ, ਆਪਾਂ ਇਧਰੋਂ ਸ਼ੁਰੂਆਤ ਕਰਾਂਗੇ। ਜਿਹੜੀ ਪਰਲੇ ਪਾਸੇ ਡੱਬੀ ਵੈੜ ਹੈ ਵੀਰੇ, ਉਹ ਲੈ ਆਈ ਬਾਹਰ।
ਜੀ।
ਕਿੰਨੇ ਦਿਨ ਲੈ ਸਕਦੀ ਹੈ?
ਉਹਦਾ ਹਫਤਾ ਦੱਸਿਆ ਜੀ, ਹੁਣੇ ਆਈ ਆਪਣੇ ਕੋਲੇ।
ਅੱਛਾ, ਠੀਕ
ਆਹ ਬਸ ਤੁਹਾਡੇ ਆਇਆਂ ਤੋਂ ਹੀ ਨਾਲ ਹੀ ਆਈ ਆ।
ਠੀਕ ਹੈ ਦੋਸਤੋ, ਇੱਕ ਹਫਤਾ ਦੱਸਿਆ ਮਾਲਕਾਂ ਨੇ।
ਹਾਂ, ਹਜੇ ਤਾਂ ਨਵਾਈ ਧੋਈ ਤੋਂ ਆਈ ਨਹੀਂ ਜੀ। ਬੱਚੀ ਬਹੁਤ ਚੰਗੀ ਆ, ਇਹ ਕੰਨੀਆਂ ਬਰੋਬਰੀ ਕਰਦੀ ਆ ਜਵਾਨੀ ਵਾਲਿਆਂ।
ਠੀਕ ਹੈ, ਹਵਾਨੇ ਦੀ ਕੁਆਲਿਟੀ ਦੇਖੋ ਦੋਸਤੋ, ਬਾਕੀ ਤੋਰ ਤੁਹਾਨੂੰ ਸਮਝ ਆਊਗੀ, ਨਰੋਈ ਹੈ ਲੱਤਾਂ ਦੀ ਵੀ, ਹਵਾਨਾ ਫਿਕਸ ਹੈ।
ਹਾਂਜੀ,
ਕਮਾਲ ਅੱਗੋਂ ਕਰਕੇ ਬਈ, ਵੱਡਾ ਢਾਂਚਾ ਦੱਸੋ ਇਹਦਾ। ਦੁੱਧ ਵਾਲੀ ਗਾਂ, ਗੱਭਣ ਗਾਂ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਬਹੁਤ ਚੰਗੀ ਕੁਆਲਿਟੀ ਦੀ ਤੁਸੀਂ ਦੇਖ ਸਕਦੇ ਹੋ। ਥਣਾਂ 'ਚ ਬਿੱਥੀ ਫੁੱਲ ਹੈ ਇਹਦੇ ਵੀ। ਹਵਾਨਾ ਜਿੰਨੀ ਵਾਰ ਦੇਖੀ ਜਾਓਗੇ ਤੁਹਾਡੇ ਦਿਲ ਨੂੰ ਲੱਗੀ ਜਾਊ, ਕਿਉਂਕਿ ਇਹ ਫਿਕਸ ਹੈ, ਕੁੱਚਾਂ ਤੋਂ ਉੱਤੇ ਹੈ, ਚੌੜਾਈ ਕਾਫੀ ਹੈ ਹਵਾਨੇ ਦੀ।
ਬਸ ਨਵਾਈ ਧਵਾਈ ਨਹੀਂ।
ਹਜੇ ਨਵਾਈ ਧੁਆਈ ਨਹੀਂ ਗੀ। ਖੈਰ ਜਿਹੜੀ ਚੀਜ਼ ਚੰਗੀ ਹੈ ਉਹ ਬਿਨਾਂ ਨਵਾਇਆ ਵੀ ਦੱਸੂਗੀ। ਇਹਦੇ ਨਾਲ ਇੱਕ ਵੈੜ, ਇਹ ਵੀ ਗੱਭਣ ਹੈ ਜੀ।
ਹਾਂਜੀ, ਗੱਬਣਾ ਛੇ ਦੰਦ ਹੀ ਆ ਜੀ, ਦੂਜਾ ਸੂਆ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ? ਕਿੰਨੇ ਕੁ ਦਿਨ ਲੈ ਜੂ?
ਇਹ ਬਸ ਪੰਜ ਛੇ ਦਿਨ ਹੀ ਲਊ ਜੀ, ਪੰਜ ਛੇ
ਸੋ ਸੋ ਪੰਜ ਛੇ ਦਿਨ ਲਊਗੀ।
ਸੱਤ ਤਰੀਕ ਨੂੰ ਦਿਨ ਦੱਸਿਆ ਤੇ ਪੂਰੇ ਵੇਖੋ ਦਿਨ ਲੈਂਦੀ ਆ ਕਿ ਦੋ ਦਿਨ ਵੱਧ ਲੈਂਦੀ ਆ।
ਠੀਕ ਹੈ,
ਸੱਤ ਤਰੀਕ ਨੂੰ ਸਾਨੂੰ ਦਿਨ ਦੱਸਿਆ ਤੇ ਬੱਚੀ ਚੰਗੀ ਬਹੁਤ ਆ ਜੀ ਇਹ ਵੀ, ਦੂਜਾ ਸੂਆ।
ਦੂਜਾ ਸੂਆ, ਛੇ ਦੰਦ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਅੱਗੋਂ ਪਿੱਛੋਂ ਸੋਹਣਾ ਹੈ, ਰੰਗ ਇਹ ਬਲੈਕ ਦੀ ਹੈ। ਅੱਗੋਂ ਕਰਕੇ ਮੋੜ ਲਾ ਬਈ।
ਬਾਕੀ ਰੇਟ ਜਿਹੜੇ ਆ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਉਹ ਤੁਸੀਂ ਆ ਕੇ ਪਸ਼ੂ ਪਸੰਦ ਕਰੋ। ਮੈਂ ਪਿਛਲੀ ਵਾਰ ਵੀ ਜੋ ਵੀਡੀਓ ਬਣਾਉਣ ਆਇਆ ਸੀ ਤੇ ਬਾਈ ਜੀ, ਕਿਉਂਕਿ ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਆ, ਕਹਿੰਦੇ ਜਿਹੜਾ ਵੀਰ ਘਰੇ ਆ ਗਿਆ ਉਹਨੂੰ ਮੁੜਨ ਨਹੀਂ ਦਿੰਦੇ, ਪਸ਼ੂ ਦੇ ਕੇ ਤੋਰਾਂਗੇ। ਮਤਲਬ ਬਾਕੀ ਕੀਮਤਾਂ ਜਿਹੜੀਆਂ ਉਹ ਫੋਨ ਤੇ ਪਤਾ ਕਰ ਲਿਓ ਤੁਸੀਂ। ਅਗਲੀ ਵਾਰ ਤੋਂ ਆਉਣ ਵਾਲੀਆਂ ਵੀਡੀਓ 'ਚ ਕੋਸ਼ਿਸ਼ ਕਰਾਂਗੇ ਵੀ ਰੇਟ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਵੀ ਕਰ ਦਿਆ ਕਰੀਏ, ਪਰ ਫਿਲਹਾਲ ਤੁਸੀਂ ਇਸ ਤਰੀਕੇ ਨਾਲ ਦੇਖੋ। ਇਹ ਜਿਹੜੀ ਵੈੜ ਹੈ ਜੀ,
ਇਹ ਪਹਿਲੇ ਸੂਈ ਆ ਜੀ, ਦੋਂਦੀ ਆ, ਇਹਦੀ ਵੱਛੀ ਆ ਜੀ।
ਠੀਕ ਹੈ, ਇਹਦੇ ਮਗਰ ਵੀ ਵੱਛੀ ਹੈ।
ਹਾਂ, ਤੂੰ ਤੋਰੀ ਮੜੀ।
ਠੀਕ ਹੈ, ਪਹਿਲਾ ਸੂਆ, ਦੋ ਦੰਦ, ਵੱਛੀ ਇਹਦੇ ਨਾਲ ਹੈ। ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਹਵਾਨਾ ਫਿਕਸ ਹੈ ਇਹਦਾ ਵੀ, ਕਮਾਲ ਆ ਬਾਈ। ਥਣ ਇਹਦਾ ਵੀ ਹੱਥੀ ਚੁਆਈ ਵਾਲਾ ਦੱਸੋ। ਬਾਕੀ ਹਾਈਟ ਜਾਂ ਸਟਰਕਚਰ ਉਹ ਤੁਸੀਂ ਦੇਖ ਹੀ ਲਿਆ। ਦੋ ਦੰਦ ਦੱਸੋ, ਬਾਈ ਕਹਿੰਦਾ ਵੀ ਦਿਖਾ ਹੀ ਦਿੰਨੇ ਆ। ਠੀਕ ਹੈ, ਓਕੇ ਬਾਈ, ਕਨਫਰਮ। ਸੋ ਦੋਸਤੋ ਕਨਫਰਮ ਦੋ ਦੰਦ ਆ। ਵੈਸੇ ਕਿਉਂਕਿ ਪੁਰਾਣਾ ਵਪਾਰ ਆ ਤਾਂ ਦੰਦ ਦੇਖ ਕੇ ਹੀ ਵਪਾਰ ਚੱਲਦਾ, ਦੋਂਦੀਆਂ ਚੌਕੀਆਂ ਦਾ ਖਾਸ ਕਰਕੇ, ਤਾਂ ਉਹ ਦੇਖੇ ਹੋਏ।
ਵੀਹ ਕਿਲੋ ਦੁੱਧ ਦੇ ਥੱਲੇ ਤਿਆਰ ਆ, ਵੀਹ ਕਿਲੋ ਦੁੱਧ ਜਮਾ ਤਿਆਰ ਆ, ਵੱਧ ਹੋਊ ਘੱਟ ਨੀ ਗਾ।
ਕਿੰਨਾ ਹੋਊਗਾ ਜੀ? ਠੀਕ ਹੈ, ਵੀਹ ਕਿਲੋ ਦੁੱਧ ਦੋਸਤੋ ਦੇ ਰਹੀ ਹੈ ਤੇ ਵੱਛੀ ਇਹਦੇ ਨਾਲ। ਕੁਛ ਹੋਰ ਵਹਿੜਾਂ ਹੈਗੀਆਂ ਇੱਧਰ।
ਉਹ ਉਹ ਦੋਂਦੀ ਵੱਛੀ, ਉਹ ਵੀ ਤੋੜ ਦੇ, ਦੋਂਦੀਆਂ ਹੀ ਵੱਛੀਆਂ ਤੋੜ ਦੇ।
ਠੀਕ ਹੈ, ਇਹ ਸੂਈਆਂ ਵੀ ਆ ਤਿੰਨੇ ਜਿਹੜੀਆਂ ਅੰਦਰ ਖੜੀਆਂ।
ਹਾਂ, ਤਿੰਨੇ ਸੂਈਆਂ ਨੇ।
ਠੀਕ ਹੈ, ਤੋਰ ਦੇ ਬਈ ਅੱਗੇ ਕਰਕੇ।
ਬੱਚਾ ਇਹਦੇ ਮਗਰ, ਉਹਦੇ ਮਗਰ ਵੀ ਬੱਚਾ,
ਠੀਕ ਹੈ, ਸੋ ਦੋਸਤੋ ਬੱਚਾ ਵੱਛਾ, ਦੋ ਦੰਦ ਵੱਛੀ, ਇਹ ਵੀ ਹਵਾਨਾ ਦੇਖੋ ਇਹਦਾ ਵੀ। ਇਹ ਪਰਸੋਂ ਹੀ ਸੂਈ ਹੈ ਦੋਸਤੋ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ। ਕਮਾਲ ਆ ਬਾਈ, ਲਿਆ ਵਾਪਸ। ਸੋ ਇਹ ਵੀ ਦੋ ਦੰਦ ਵੈੜ ਹੈ। ਹੁਣ ਸਹੀ ਟਾਈਮ ਹੈ ਜਿਹਨੇ ਗਾਵਾਂ ਪਾਉਣੀਆਂ, ਕਿਉਂਕਿ ਇਸ ਤੋਂ ਬਾਅਦ ਚ ਫਿਰ ਗਰਮੀ 'ਚ ਜਦੋਂ ਖਰੀਦ ਲੈਂਦੇ ਆ ਤਾਂ ਉਹਨਾਂ ਨੂੰ ਗੱਭਣ ਕਰਨ ਦੀ ਦਿੱਕਤ ਆਉਂਦੀ ਹੈ। ਤਾਂ ਬਿਹਤਰ ਇਹੀ ਹੈ ਵੀ ਹੁਣ ਜਿਹਨੇ ਪਸ਼ੂ ਹੋਰ ਮਹੀਨੇ ਤੱਕ ਖਰੀਦਣਾ ਤਾਂ ਵਧੀਆ ਮੌਕਾ ਠੰਡ 'ਚ ਖਰੀਦੋ।
ਇਹ ਵੀ ਦੋਂਦੀ ਹੋਈ ਵੱਛੀ, ਇਹਦੇ ਮਗਰ ਵੀ ਬੱਚਾ।
ਠੀਕ ਹੈ, ਦੁੱਧ ਕਿੰਨਾ ਹੋਊਗਾ ਥੱਲੇ?
ਦੁੱਧ ਦੇ ਥੱਲੇ ਹੈਗਾ ਤੇਈ ਚੌਵੀ ਕਿਲੋ, ਤੇਈ ਕਿਲੋ ਦੁੱਧ ਹੈਗਾ ਬੈਠ ਥੱਲੇ,
ਠੀਕ ਹੈ, ਸੋ ਦੋਸਤੋ ਤੇਈ ਕਿਲੋ ਦੁੱਧ ਹੈਗਾ, ਬੱਚਾ ਬੱਚਾ
ਵੱਛੀ ਥੱਲੇ ਤਿਆਰ। ਮਸ਼ੀਨ ਨਾਲ ਚੋਂਦੇ ਆ, ਮਸ਼ੀਨ ਨਹੀਂ ਚੁਆਈ ਆ।
ਮਸ਼ੀਨੀ ਚਵਾਈ, ਬਹੁਤ ਸੋਹਣਾ ਜਿਹੜਾ ਹਵਾਨਾ ਫਿਕਸ ਬਿਲਕੁਲ।
ਤੇਈ ਚੌਵੀ ਕਿਲੋ ਬੋਲਾ ਹੁਣ ਹੈਗਾ ਦੁੱਧ।
ਲਿਆ ਬਈ। ਸੋ ਤੇਈ ਕਿਲੋ ਵਾਂਗੂ ਇਸ ਟਾਈਮ ਇਹਦੇ ਥੱਲੇ ਦੁੱਧ ਹਾਜ਼ਰ ਹੈ। ਇਹ ਵੀ ਪਹਿਲਣ ਵੈੜ ਹੈ। ਬਾਕੀ ਦੱਸੋ ਤੁਸੀਂ ਆ ਕੇ ਪਾਸ ਕਰਿਓ ਜਿਹੜਾ ਪਸ਼ੂ ਖਰੀਦਣਾ।
ਅੰਕਲ ਜੀ, ਤਿੰਨ ਗਾਵਾਂ ਇਸ ਸਾਈਡ ਤੇ ਵੀ ਹੈ।
ਹਾਂਜੀ ਹਾਂਜੀ।
ਅੱਛਾ, ਇਹ ਇਦਾਂ ਲੱਗਦਾ ਦੂਜੀਆਂ ਗਾਵਾਂ ਬੜੇ ਚੰਗੀ ਮਤਲਬ ਗਾਵਾਂ ਤੇ ਇਹ ਥੋੜਾ ਘੱਟ ਭਾਅ ਵਾਲੀਆਂ।
ਹਾਂ, ਇਹ ਘੱਟ ਭਾਲੀਆਂ ਜੀ। ਆ ਗਾਂ ਦੇ ਅੱਖ 'ਚ ਫੋਲਾ ਜਿਹਾ ਪੈ ਗਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਡਰਦੀ ਜੀ ਵੱਧ ਸੀ।
ਚਲੋ
ਉਹ ਗਾਂ ਭੋਰਾ ਕਾ ਆਪਣੇ ਵੀ ਆ ਢਿੱਲੀ ਹੋ ਗਈ ਡੱਬੀ। ਤੇ ਆ ਜਰਸੀ ਗਾਂ, ਇਹਦੇ ਥੱਲੇ ਦੁੱਧ ਪੰਜ ਸੋਲਾਂ ਸਤਾਰਾਂ ਕਿਲੋ ਹੈਗਾ ਇਸ ਟਾਈਮ।
ਚਲੋ ਆਪਾਂ ਜਰਸੀ ਦਿਖਾ ਦਿੰਦੇ ਹਾਂ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਛੇ ਸੱਤ ਦਿਨ ਹੋ ਗਏ ਜੀ, ਛੇ ਦਿਨ ਹੋ ਗਏ।
ਠੀਕ ਹੈ, ਲਿਆ
ਇਹਦੇ ਮਗਰ ਬੱਚਾ।
ਬੱਚਾ ਬੱਚਾ ਦੋਸਤੋ, ਛੇ ਸੱਤ ਦਿਨਾਂ ਦੀ ਸੂਈ, ਸੋਲਾਂ ਕਿਲੋ ਤੁਸੀਂ ਦੁੱਧ ਇਹ ਥੱਲੇ ਮੰਨ ਲਓ। ਬਾਕੀ ਗਾਵਾਂ ਖੜੀਆਂ ਜ਼ਰੂਰ ਆ, ਪਰ ਜਿਵੇਂ ਦੱਸਿਆ ਵੀ ਇੱਕ ਗਾਂ ਦੀ ਅੱਖ 'ਚ ਥੋੜੀ ਪ੍ਰੋਬਲਮ ਆ ਗਈ, ਥੋੜਾ ਡਰਨ ਲੱਗ ਗਈ, ਉਹਦੇ ਕਰਕੇ। ਥਣ ਹਵਾਨੇ ਦੀ ਚੰਗੀ ਆ ਗਾਂ, ਜੇ ਕੋਈ ਵੀਰ ਐਵੇਂ ਪਾਸ ਕਰਦਾ ਤਾਂ ਕੰਟੈਕਟ ਕਰ ਲਿਓ। ਦੂਜੀ ਗਾਂ ਹਜੇ ਤੰਦਰੁਸਤ ਹੋ ਜਾਊਗੀ ਛੇਤੀ, ਤਾਂ ਉਦੋਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੀਆਂ ਜਿਹਨੇ ਚੰਗੀ ਕੀਮਤ ਲਾਉਣੀ ਹੈ ਤਾਂ ਬਹੁਤ ਸੋਹਣੀਆਂ ਗਾਵਾਂ ਇੱਥੇ ਮੌਜੂਦ ਆ ਦੋਸਤੋ, ਤੁਹਾਨੂੰ ਦਿਖਾ ਚੁੱਕੇ ਆ। ਨੰਬਰ ਸਕਰੀਨ ਉੱਤੇ ਦੋ ਚੱਲਦੇ ਆ ਤੇ ਤੁਸੀਂ ਕਾਲ ਕਰ ਸਕਦੇ ਹੋ।
ਹਾਂ,
ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।
ਅੱਛਾ, ਸ਼ਾਰਟ ਵੀਡੀਓ ਦੀ।